ਅੱਜ ਐਸਕੇਐਮ ਦੇ ਸੱਦੇ ਤੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਮਨਜੀਤ ਸਿੰਘ ਖਾਨਪੁਰ ਅਤੇ ਦੁਆਬਾ ਕਿਸਾਨ ਕਮੇਟੀ ਪੰਜਾਬ ਦੇ ਸਰਕਲ ਗੜ੍ਹਦੀਵਾਲਾ ਪ੍ਰਧਾਨ ਸਰਦਾਰ ਪਰਮਿੰਦਰ ਸਿੰਘ ਸਮਰਾ ਦੀ ਅਗਵਾਈ ਹੇਠ ਕਿਸਾਨਾਂ ਵੱਲੋਂ ਸਬ ਤਹਿਸੀਲ ਸਾਹਮਣੇ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਅਮਰੀਕਾ ਦੇ ਰਾਸ਼ਟਰਪਤੀ ਟਰੰਪ ਦਾ ਪੁਤਲਾ ਫੂਕ ਕੇ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਸਰਦਾਰ ਮਨਜੀਤ ਸਿੰਘ ਖਾਨਪੁਰ ਨੇ ਕਿਹਾ ਕਿ ਅਮਰੀਕਾ ਦੀ ਥਾਣੇਦਾਰੀ ਅੱਗੇ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਗੋਡੇ ਟੇਕ ਰਹੇ ਹਨ, ਜਿਸ ਦੇ ਬੁਰੇ ਪ੍ਰਭਾਵ ਖੇਤੀ ਕਿੱਤੇ ਨੂੰ ਤਬਾਹ ਕਰਨ ਲਈ ਤੁਲੇ ਹੋਏ ਹਨ। ਉਹਨਾਂ ਕਿਹਾ ਕਿ ਅਮਰੀਕਾ ਭਾਰਤ ਤੇ ਦਬਾਅ ਬਣਾ ਰਿਹਾ ਹੈ, ਜਿਸ ਦੇ ਫਲਸਰੂਪ ਫਾਰਮਿੰਗ ਦਾ ਧੰਦਾ ਨਸ਼ਟ ਹੋ ਜਾਏਗਾ। ਸਭ ਤੋਂ ਪਹਿਲਾਂ ਇੱਥੋਂ ਦੀ ਬਾਗਬਾਨੀ ਨੂੰ ਖਤਮ ਕਰਨ ਲਈ ਭਾਰਤ ਦੀ ਤਬਾਹੀ ਦਾ ਰਾਹ ਖੋਲ੍ਹਣ ਜਾ ਰਿਹਾ ਹੈ। ਉਹਨਾਂ ਕਿਹਾ ਕਿ ਜਦੋਂ ਭਾਰਤ ਦੀ ਕਿਸਾਨੀ ਪ੍ਰਭਾਵਿਤ ਹੋਈ ਤਾਂ ਪੰਜਾਬ ਦਾ ਅਰਥਚਾਰਾ ਆਪਣੇ ਆਪ ਹੀ ਡਗਮਗਾ ਜਾਏਗਾ। ਇਸ ਲਈ ਸਮਾਂ ਮੰਗ ਕਰਦਾ ਹੈ ਕਿ ਆਓ ਸਾਰੇ ਰਲ ਕੇ ਇਹਨਾਂ ਸਰਕਾਰੀ ਨੀਤੀਆਂ ਦਾ ਵਿਰੋਧ ਕਰੀਏ। ਇਸ ਮੌਕੇ ਸਰਦਾਰ ਮਨਜੀਤ ਸਿੰਘ ਖਾਨਪੁਰ, ਸਰਦਾਰ ਪਰਮਿੰਦਰ ਸਿੰਘ ਸਮਰਾ, ਤਰਸੇਮ ਸਿੰਘ ਢੱਟ, ਰਛਪਾਲ ਸਿੰਘ ਜੇਈ, ਦਿਲਬਾਗ ਸਿੰਘ, ਬਿਕਰਮਜੀਤ ਸਿੰਘ ਖਾਨਪੁਰ, ਚਰਨਜੀਤ ਸਿੰਘ ਭੰਗੂ, ਗੁਰਦੀਪ ਸਿੰਘ ਅੰਬਾਲਾ ਜੱਟਾ, ਗੁਰਕਮਲ ਸਿੰਘ ਭਿੰਡਰ, ਜਸਵੀਰ ਸਿੰਘ ਪੱਪੂ, ਤਰਨਦੀਪ ਸਿੰਘ ਅਰਗੋਵਾਲ, ਬਲਦੇਵ ਸਿੰਘ, ਦਲਜੀਤ ਸਿੰਘ ਬਾਠ, ਦਵਿੰਦਰ ਸਿੰਘ, ਬਲਵਿੰਦਰ ਸਿੰਘ, ਸਨਮਿੰਦਰ ਸਿੰਘ, ਹਰਵਿੰਦਰ ਸਿੰਘ, ਸਰਬਜੋਤ ਸਿੰਘ, ਤਰਲੋਕ ਸਿੰਘ, ਰਛਪਾਲ ਸਿੰਘ, ਗੁਰਦੀਪ ਸਿੰਘ, ਰੁਪਿੰਦਰ ਸਿੰਘ, ਕਮਲਦੀਪ ਸਿੰਘ ਸਮੇਤ ਵੱਡੀ ਗਿਣਤੀ ਵਿੱਚ ਕਿਸਾਨ ਹਾਜ਼ਰ ਸਨ।
ਸੰਯੁਕਤ ਕਿਸਾਨ ਮੋਰਚੇ ਦੀ ਕਾਲ ਦੇ ਉੱਤੇ ਅੱਜ ਡੋਨਲਡ ਟਰੰਪ ਅਤੇ ਜਿਹੜਾ ਸਾਡਾ ਪ੍ਰਧਾਨ ਮੰਤਰੀ ਕਹਿੰਦਾ ਕਿ ਮੇਰਾ ਮਿੱਤਰ ਵਾ ਅਮਰੀਕਾ ਦਾ ਰਾਸ਼ਟਰਪਤੀ ਨਰਿੰਦਰ ਮੋਦੀ, ਉਹਦਾ ਪੁਤਲਾ ਫੂਕਿਆ ਗਿਆ। ਔਰ ਇਹ ਬੜੀ ਦੁੱਖ ਵਾਲੀ ਗੱਲ ਹੈ ਕਿ ਲਗਭਗ 4-5 ਸਾਲ ਤੋਂ ਜਿਹੜੇ ਸਾਡੇ ਇੰਡੀਆ ਦੇ, ਜਿਹੜੇ ਭਾਰਤ ਦੇ ਕਾਰਪੋਰੇਟ ਘਰਾਣੇ ਆ, ਅਸੀਂ ਉਹਨਾਂ ਦੇ ਖਿਲਾਫ ਲੜ ਰਹੇ ਆ। ਪਰ ਰੀਸੈਂਟਲੀ ਆ ਹੁਣ ਥੋੜ੍ਹੇ ਦਿਨ ਤੋਂ ਆ ਜਿਉਂ ਦੁਬਾਰਾ ਅਮਰੀਕਾ ਦੀ ਸਰਕਾਰ ਜਿਹੜੀ ਆ ਉਹ ਪਾਵਰ 'ਚ ਆਈ ਆ, ਉਹਨਾਂ ਨੇ ਆਪਣੀ ਥਾਣੇਦਾਰੀ ਜਿਹੜੀ ਬਰਕਰਾਰ ਰੱਖੀ ਹੋਈ ਆ ਸਾਰੇ ਦੇਸ਼ਾਂ ਤੇ। ਬਹੁਤ ਸਾਰੇ ਦੇਸ਼ ਇਦਾਂ ਦੇ ਆ ਜਿਹੜੇ ਉਹਦੀ ਪਰਵਾਹ ਨਹੀਂ ਕਰਦੇ, ਪਰ ਜਿਹੜਾ ਸਾਡਾ ਦੇਸ਼ ਵਾ, ਨਰਿੰਦਰ ਮੋਦੀ ਜਿਹੜਾ ਕਹਿੰਦਾ ਕਿ ਉਹ ਮੇਰਾ ਮਿੱਤਰ ਆ, ਉਹ ਸਾਡੇ ਦੇਸ਼ ਦੇ ਉੱਤੇ ਉਹ ਖੇਤੀ ਦੇ ਜ਼ਰੀਏ ਕਬਜ਼ਾ ਕਰਨਾ ਚਾਹੁੰਦਾ। ਜਿਹੜੇ ਕਾਰਪੋਰੇਟ ਘਰਾਣੇ ਆ ਅਮਰੀਕਾ ਵਾਲੇ, ਉਹਨਾਂ ਨੂੰ ਇੱਥੇ ਉਹ ਕਹਿ ਰਿਹਾ ਕਿ ਮੈਂ ਬਿਨਾਂ ਟੈਕਸ ਦੇ ਉੱਤੇ ਤੁਹਾਨੂੰ ਜਿਹੜੀਆਂ ਫਸਲਾਂ ਆ ਉਹ ਦਿਆਂਗਾ। ਦਾਲ ਵਾ ਜਿਹੜੀ, ਹੁਣ ਦਾਲ ਦੀ ਜਿਹੜੀ ਕੀਮਤ ਹੈਗੀ ਆ, ਉਹ ਜਿਹੜੀ 8600 ਆ, ਅਗਰ ਉਹ ਕੀਮਤ ਸਾਡੇ ਜਿਹੜੇ ਕਿਸਾਨ ਆ ਉਹਨਾਂ ਨੂੰ ਦਿੱਤੀ ਜਾਵੇ ਤਾਂ ਅਮਰੀਕਾ ਤੋਂ ਮੰਗਾਉਣ ਦੀ ਕੀ ਲੋੜ ਆ? ਐਸਕੇਐਮ ਦੇ ਮੀਟਿੰਗ ਦੇ ਵਿੱਚ ਸਰਦਾਰ ਬਲਬੀਰ ਸਿੰਘ ਰਾਜੇਵਾਲ ਨੇ ਗੱਲ ਕਹੀ ਸੀ ਵੀ ਜਿਹੜਾ ਰੇਟ ਤੁਸੀਂ ਅਮਰੀਕਾ ਨੂੰ ਦੇਣਾ ਉਹ ਸਾਨੂੰ ਦਿਓ, ਅਸੀਂ ਝੋਨਾ ਬੰਦ ਕਰਦੇ ਹਾਂ, ਅਸੀਂ ਬਾਕੀ ਫਸਲਾਂ ਬੰਦ ਕਰਦੇ ਹਾਂ, ਅਸੀਂ ਉਹ ਜਿਹੜਾ ਤੇਲ ਬੀਜ ਫੀਸ ਜਿਹੜੀਆਂ ਹੈਗੀਆਂ ਫਸਲਾਂ ਅਸੀਂ ਉਹ ਬੀਜਦੇ ਹਾਂ। ਪਰ ਉਹ ਫ੍ਰੀ ਟੈਕਸ ਦਾ ਇੱਕ ਬਹਾਨਾ ਲਾ ਕੇ ਤਾਂ ਉਹ ਕਾਬਜ ਹੋਣਾ ਚਾਹੁੰਦਾ ਸਾਡੀਆਂ ਜ਼ਮੀਨਾਂ ਦੇ ਉੱਤੇ, ਜਿਹੜਾ ਕਿ ਬਹੁਤ ਮੰਦਭਾਗਾ ਆ। ਅਗਰ ਖੇਤੀ ਦੇ ਉੱਤੇ ਉਹਨਾਂ ਨੇ ਕਬਜ਼ਾ ਕਰ ਲਿਆ ਸਾਡੀ ਦਾ, ਤੇ ਹਿੰਦੁਸਤਾਨ ਦਾ ਜਿਹੜਾ ਅਰਥਚਾਰਾ ਆ, ਇਹ ਸਾਰਾ ਜਿਹੜਾ ਖੇਤੀ ਦੇ ਉੱਤੇ ਨਿਰਭਰ ਹੋਇਆ।
ਪਹਿਲਾਂ ਅਸੀਂ ਮੰਡੀਆਂ ਵਾਸਤੇ ਇੰਨਾ ਚਿਰ ਬੈਠੇ ਆਂ, ਪਰ ਹੁਣ ਜਿਹੜਾ ਆ ਕਿ ਸਾਡੀ ਫਸਲ ਨਹੀਂ ਚੱਕਣੀ ਉਹਨਾਂ ਨੇ, ਅਮਰੀਕਾ ਦੇ ਨਾਲ ਸਮਝੌਤੇ ਹੋ ਰਹੇ ਆ। ਅਮਰੀਕਾ ਜਿਹੜੀ ਥਾਣੇਦਾਰੀ ਆ ਸਾਡੇ ਹਿੰਦੁਸਤਾਨ ਦੇ ਉੱਤੇ ਕਰਨੀ ਚਾਹੁੰਦਾ, ਤੇ ਸਾਡੇ ਜਿਹੜੇ ਹਿੰਦੁਸਤਾਨ ਦੇ ਲੋਕ ਜਿਹੜੇ ਸਾਡੇ ਹੈਗੇ ਆ, ਮੋਦੀ ਸਾਹਿਬ, ਇਹ ਗੋਡੇ ਟੇਕ ਚੁੱਕੇ ਆ ਅਮਰੀਕਾ ਦੇ ਸਾਹਮਣੇ, ਤਾਂ ਕਿ ਉਹ ਜਿਹੜਾ ਆਪਣੀ ਯਾਰੀ ਪੁਗਾਉਣ ਵਾਸਤੇ। ਇਹ ਸਾਡੀ ਜਿਹੜੀ ਕਿਸਾਨੀ ਹੈ, ਇਹ ਇਕੱਲੀ ਪੰਜਾਬ ਦੀ ਗੱਲ ਨਹੀਂ, ਪੂਰੇ ਹਿੰਦੁਸਤਾਨ ਦੀ ਜਿਹੜੀ ਕਿਸਾਨੀ ਆ, ਇਹ ਤਹਿਸ ਨਹਿਸ ਹੋ ਜਾਊ, ਇਹ ਤਬਾਹ ਹੋ ਜਾਊਗੀ, ਅਗਰ ਜੇ ਅਸੀਂ ਅੱਜ ਇਕੱਠੇ ਹੋ ਕੇ ਨਾ ਹੁਣ ਇਹਨਾਂ ਦੇ ਖਿਲਾਫ ਆਵਾਜ਼ ਉਠਾਈ ਤਾਂ। ਜਿਸ ਦਿਨ ਇਹ ਫੈਸਲਾ ਲਿਆ ਸੀ, ਉਦਣ ਵੀ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਨੇ ਜਲੰਧਰ ਦੇ ਵਿੱਚ ਪੁਤਲਾ ਫੂਕਿਆ ਸੀ ਔਰ ਲੋਕਾਂ ਨੂੰ ਇਸ ਗੱਲ ਦਾ ਅਜੇ ਇਲਮ ਨਹੀਂ ਸੀ ਵੀ ਕਹਾਣੀ ਕੀ ਆ। ਪੱਤਰਕਾਰ ਸਭ ਪੁੱਛਦੇ ਸੀ ਵੀ ਕੀ ਗੱਲ ਹੋਈ ਡੋਨਲਡ ਟਰੰਪ ਦਾ ਜਿਹੜਾ ਤੁਸੀਂ ਅੱਜ ਪੁਤਲਾ ਫੂਕਦੇ ਆ। ਉਸ ਤੋਂ ਬਾਅਦ ਹੁਣ ਦੁਬਾਰਾ ਜਿਹੜਾ ਆ ਇਹ ਸ਼ੁਰੂ ਕੀਤਾ ਤਾਂ ਕਿ ਸੂਬੇ ਦੀਆਂ ਸਰਕਾਰਾਂ, ਪੰਜਾਬ ਸਰਕਾਰ, ਹਰਿਆਣਾ ਸਰਕਾਰ, ਹਿਮਾਚਲ ਸਰਕਾਰ, ਬਾਕੀ ਸਰਕਾਰਾਂ ਸੈਂਟਰ ਸਰਕਾਰ ਦੇ ਉੱਤੇ ਜ਼ੋਰ ਪਾਉਣ ਕਿ ਜੇ ਇਹ ਸਮਝੌਤਾ ਮੋਦੀ ਸਾਹਿਬ ਨੇ ਕਰ ਲਿਆ ਤੇ ਇਹ ਸਾਰਾ ਜਿਹੜਾ ਅਰਥਚਾਰਾ ਜਿਹੜਾ ਆਪਣੀ ਖੇਤੀ ਦੇ ਉੱਤੇ ਹੈਗਾ ਆ, ਇਹ ਸਾਰਾ ਜਿਹੜਾ ਤਹਿਸ ਨਹਿਸ ਹੋ ਜਾਊਗਾ। ਇਸ ਕਰਕੇ ਅੱਜ ਅਸੀਂ ਮੋਦੀ ਦਾ ਤੇ ਡੋਨਲਡ ਟਰੰਪ ਦਾ ਪੁਤਲਾ ਫੂਕਿਆ ਅੱਜ।